ਦੋਸਤੋ, ਇਸ ਸਮੇਂ ਦੀ ਬਹੁਤ ਹੀ ਹੈਰਾਨੀਜਨਕ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆਈ ਆ, ਜਿੱਥੇ ਕਿ ਇੱਕ ਪ੍ਰੇਮਿਕਾ ਦੇ ਵੱਲੋਂ ਆਪਣੇ ਹੀ ਪ੍ਰੇਮੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ ਹੈ ਅਤੇ ਅੱਜ ਉਸ ਨੂੰ ਅਦਾਲਤ ਵੱਲੋਂ ਮੌਤ ਦੀ ਸਜ਼ਾ ਵੀ ਸੁਣਾਈ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਤੁਹਾਨੂੰ ਦੱਸ ਦਿੰਨੇ ਆ, ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਅੱਜ ਕਰਨਾਟਕ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਲੜਕੀ ਦੇ ਵੱਲੋਂ ਹੀ ਆਪਣੇ ਹੀ ਪ੍ਰੇਮੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਿੰਨੇ ਆ, ਜਦੋਂ ਹੀ ਇਹ ਖਬਰ ਸਾਹਮਣੇ ਆਉਂਦੀ ਹੈ ਤਾਂ ਤੁਰੰਤ ਹੀ ਪੁਲਿਸ ਦੇ ਵੱਲੋਂ ਉਸ ਲੜਕੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਿਸ ਦੇ ਦੌਰਾਨ ਜ਼ਿਲ੍ਹਾ ਸੈਸ਼ਨ ਅਦਾਲਤ ਵੱਲੋਂ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਉਸ ਨੂੰ ਇਹ ਸਜ਼ਾ ਦਿੱਤੀ ਕਿਉਂ ਜਾਂਦੀ ਹੈ ਅਤੇ ਉਹ ਆਪਣੇ ਪ੍ਰੇਮੀ ਨੂੰ ਮਾਰਦੀ ਕਿਉਂ ਹੈ ਤੇ ਮਾਰਦੀ ਕਿਵੇਂ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਹੈ, ਉਹ ਕਰਨਾਟਕ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪ੍ਰੇਮਿਕਾ ਆਪਣੇ ਹੀ ਪ੍ਰੇਮੀ ਨੂੰ ਜ਼ਹਿਰ ਦੇ ਕੇ ਮਾਰ ਦਿੰਦੀ ਹੈ। ਕਿਉਂ ਮਾਰਦੀ ਹੈ, ਤੁਹਾਨੂੰ ਦੱਸਦੇ ਹਾਂ। ਤੁਹਾਨੂੰ ਪਹਿਲਾਂ ਇਹ ਦੱਸ ਦਈਏ ਕਿ ਜਦੋਂ ਹੀ ਇਹਨਾਂ ਦੇ ਸਬੰਧ ਚੱਲ ਰਹੇ ਹੁੰਦੇ ਨੇ ਤਾਂ ਇੱਕ ਦਿਨ ਉਹ ਲੜਕੀ ਇਸ ਨੂੰ ਆਪਣੇ ਘਰੇ ਬੁਲਾਉਂਦੀ ਹੈ। ਕੋਈ ਵੀ ਬਹਾਨਾ ਲਾ ਕੇ ਜਦੋਂ ਇਸ ਨੂੰ ਉਹ ਘਰੇ ਬੁਲਾਉਂਦੀ ਹੈ ਤਾਂ ਉਸ ਨੂੰ ਇੱਕ ਆਯੁਰਵੈਦਿਕ ਟੌਨਿਕ ਵਿੱਚ ਮਿਲਾ ਕੇ ਜ਼ਹਿਰ ਦੇ ਦਿੰਦੀ ਹੈ, ਜਿਸ ਦੇ ਦੌਰਾਨ ਉਹ ਪੀ ਲੈਂਦਾ ਹੈ ਅਤੇ ਪੀਣ ਤੋਂ ਬਾਅਦ ਹੀ ਗਿਆਰਾਂ ਦਿਨਾਂ ਬਾਅਦ ਹਸਪੀਟਲ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਉਸ ਨੇ ਇਹ ਕੋਸ਼ਿਸ਼ ਪਹਿਲਾਂ ਵੀ ਕੀਤੀ ਸੀ ਅਤੇ ਇਸ ਕੋਸ਼ਿਸ਼ ਵਿੱਚ ਉਸ ਦੇ ਜੋ ਮਾਮਾ ਸੀ ਉਹ ਵੀ ਸ਼ਾਮਿਲ ਸੀ, ਜਿਨ੍ਹਾਂ ਦਾ ਨਾਮ ਨਿਰਮਲ ਕੁਮਾਰ ਦੱਸਿਆ ਗਿਆ ਹੈ ਅਤੇ ਅਦਾਲਤ ਨੇ ਉਹਨਾਂ ਨੂੰ ਵੀ ਤਿੰਨ ਸਾਲ ਦੀ ਸਜ਼ਾ ਸੁਣਾਈ ਗਈ ਹੈ ਜੇਲ੍ਹ ਵਿੱਚ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇਹ ਗੱਲ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਅਦਾਲਤ ਸਾਹਮਣੇ ਪੇਸ਼ ਕੀਤਾ ਜਾਂਦਾ ਹੈ ਅਤੇ ਉਸ ਨੂੰ ਸਜ਼ਾ ਦਿੱਤੀ ਜਾਂਦੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਜਦੋਂ ਉਸ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਸਾਜ਼ਿਸ਼ ਰਚਣੀ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਜਦੋਂ ਹੀ ਉਹ ਲੜਕੀ ਹੁੰਦੀ ਹੈ, ਜੋ ਉਸ ਦਾ ਰਿਸ਼ਤਾ ਹੁੰਦਾ ਹੈ ਉਹ ਇੱਕ ਫੌਜੀ ਨਾਲ ਤੈਅ ਹੋ ਜਾਂਦਾ ਹੈ। ਨਗਰ ਕੋਇਲ ਦਾ ਉਹ ਰਹਿਣ ਵਾਲਾ ਫੌਜੀ ਹੁੰਦਾ ਹੈ, ਜਿਸ ਦੇ ਦੌਰਾਨ ਉਸ ਦਾ ਰਿਸ਼ਤਾ ਤੈਅ ਹੋ ਜਾਂਦਾ ਹੈ। ਉਸ ਦੇ ਨਾਲ ਰਿਸ਼ਤਾ ਤੈਅ ਹੋਣ ਦੇ ਦੌਰਾਨ ਹੀ ਉਹ ਸੋਚਦੀ ਹੈ ਕਿ ਹੁਣ ਮੈਂ ਸੈਰੋਨ ਰਾਜ ਨਾਲ ਵਿਆਹ ਨਹੀਂ ਕਰਾ ਸਕਦੀ, ਜਿਸ ਦੇ ਦੌਰਾਨ ਜਦੋਂ ਰਾਜ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਸੈਰੋਨ ਰਾਜ ਵੱਲੋਂ ਇਨਕਾਰ ਕਰ ਦੇਣ ਦੀ ਮੰਗ ਕੀਤੀ ਜਾਂਦੀ ਹੈ, ਪਰ ਉਹ ਇਨਕਾਰ ਨਹੀਂ ਕਰਦੀ ਹੈ, ਜਿਸ ਦੇ ਦੌਰਾਨ ਉਹ ਉਲਟਾ ਸੈਰੋਨ ਰਾਜ ਤੇ ਹੀ ਭਾਰੀ ਪੈ ਜਾਂਦੀ ਹੈ। ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਜਦੋਂ ਉਸ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਸਨੇ ਇਹ ਕੋਸ਼ਿਸ਼ ਪਹਿਲਾਂ ਵੀ ਕੀਤੀ ਸੀ, ਜਿਸ ਦੇ ਦੌਰਾਨ ਉਸਨੇ ਫਲਾਂ ਵਿੱਚ ਹੀ ਪੈਰਾਸੀਟਾਮੋਲ ਗੋਲੀਆਂ ਮਿਲਾ ਕੇ ਉਸ ਲੜਕੇ ਨੂੰ ਦਿੱਤੀਆਂ, ਪਰ ਜਦੋਂ ਹੀ ਉਹ ਲੜਕੇ ਨੇ ਉਸ ਨੂੰ ਸਵਾਦ ਨਹੀਂ ਲੱਗਾ, ਉਸ ਨੂੰ ਉਹ ਜੋ ਜੂਸ ਸੀ ਉਹ ਕੌੜਾ ਲੱਗਾ ਤਾਂ ਉਸਨੇ ਉਸ ਜੂਸ ਨੂੰ ਪੀਣ ਤੋਂ ਇਨਕਾਰ ਕਰ ਦਿੱਤਾ, ਜਿਸ ਦੇ ਦੌਰਾਨ ਉਹ ਜੂਸ ਨਹੀਂ ਪੀਂਦਾ ਹੈ ਅਤੇ ਉਹ ਬਚ ਜਾਂਦਾ ਹੈ। ਅਤੇ ਬਾਅਦ ਵਿੱਚ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਉਸ ਨੂੰ ਪਾਣੀ ਵਿੱਚ ਮਿਲਾ ਕੇ, ਉਹ ਜੋ ਆਯੁਰਵੈਦਿਕ ਟੌਨਿਕ ਹੁੰਦੀ ਹੈ, ਉਸ ਵਿੱਚ ਮਿਲਾ ਕੇ ਉਸ ਨੂੰ ਦੇ ਦਿੱਤੀ ਜਾਂਦੀ ਹੈ, ਜਿਸ ਦੇ ਦੌਰਾਨ ਉਹ ਪੀ ਲੈਂਦਾ ਹੈ ਅਤੇ ਉਸ ਨੂੰ ਤੁਰੰਤ ਹੀ ਉਲਟੀਆਂ ਲੱਗ ਜਾਂਦੀਆਂ ਨੇ ਅਤੇ ਉਸ ਨੂੰ ਫਿਰ ਜਲਦ ਤੋਂ ਜਲਦ ਹਸਪਤਾਲ ਵਿੱਚ ਭੇਜਿਆ ਜਾਂਦਾ ਹੈ। ਅਤੇ ਭੇਜਣ ਦੇ ਦੌਰਾਨ ਹੀ ਜਦੋਂ ਉਸ ਨੂੰ ਉੱਥੇ ਭੇਜਿਆ ਜਾਂਦਾ ਹੈ ਤਾਂ ਉੱਥੇ ਉਸ ਦਾ ਟਰੀਟਮੈਂਟ ਸ਼ੁਰੂ ਕੀਤਾ ਜਾਂਦਾ ਹੈ। ਟਰੀਟਮੈਂਟ ਦੇ ਦੌਰਾਨ ਉਸਦੇ ਜੋ ਅੰਗ ਹੁੰਦੇ ਨੇ ਉਹ ਚੱਲਣਾ ਫਿਰਨਾ ਕੰਮ ਕਰਨਾ ਬੰਦ ਕਰ ਦਿੰਦੇ ਨੇ, ਜਿਸ ਦੇ ਦੌਰਾਨ ਉਹ ਮੰਜੇ ਵਿੱਚ ਪਿਆ ਰਹਿੰਦਾ ਹੈ ਅਤੇ ਗਿਆਰਾਂ ਦਿਨ ਬਾਅਦ ਹੀ ਉਸਦੀ ਮੌਤ ਹੋ ਜਾਂਦੀ ਹੈ। ਜਿਸ ਦੇ ਦੌਰਾਨ ਪੂਰੀ ਛਾਣਬੀਣ ਦੇ ਦੌਰਾਨ ਇਹ ਸਾਰੀ ਗੱਲ ਪਤਾ ਲੱਗਦੀ ਹੈ ਕਿ ਉਹ ਉਸ ਲੜਕੀ ਦੇ ਘਰ ਜਾਂਦਾ ਹੈ, ਜਿਸ ਦੇ ਦੌਰਾਨ ਉਹ ਜ਼ਹਿਰ ਨਿਗਲ ਲੈਂਦਾ ਹੈ, ਉਸ ਨੂੰ ਪੀ ਲੈਂਦਾ ਹੈ, ਕਿਉਂਕਿ ਉਸ ਨੂੰ ਇੰਨਾ ਨਹੀਂ ਪਤਾ ਹੁੰਦਾ ਕਿ ਲੜਕੀ ਨੇ ਤਾਂ ਉਸ ਨੂੰ ਸਿਰਫ ਪਾਣੀ ਹੀ ਦਿੱਤਾ ਹੈ। ਪਰ ਉਸ ਲੜਕੇ ਨੂੰ ਇਹ ਚੀਜ਼ ਨਹੀਂ ਪਤਾ ਹੁੰਦੀ ਕਿ ਉਹ ਲੜਕੀ ਨੇ ਉਸ ਨੂੰ ਜ਼ਹਿਰ ਘੋਲ ਕੇ ਦਿੱਤਾ ਹੈ। ਉਹ ਪਾਣੀ ਪੀਣ ਲਈ ਜਦੋਂ ਕਿਹਾ ਤਾਂ ਉਹ ਪਾਣੀ ਪੀ ਲੈਂਦਾ ਹੈ, ਜਿਸ ਦੇ ਦੌਰਾਨ ਉਸ ਨੂੰ ਤੁਰੰਤ ਹੀ ਉਲਟੀਆਂ ਲੱਗ ਜਾਂਦੀਆਂ ਨੇ, ਹਸਪਤਾਲ ਪਹੁੰਚਾਇਆ ਜਾਂਦਾ ਹੈ। ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਜਦੋਂ ਉੱਥੇ ਉਸ ਦਾ ਟਰੀਟਮੈਂਟ ਸ਼ੁਰੂ ਹੁੰਦਾ ਹੈ ਤਾਂ ਟਰੀਟਮੈਂਟ ਦੇ ਦੌਰਾਨ ਹੀ ਉਸ ਨੂੰ ਜੋ ਉਸਦੇ ਅੰਗ ਹੁੰਦੇ ਨੇ ਉਹ ਹੌਲੀ-ਹੌਲੀ ਕੰਮ ਕਰਨਾ ਬੰਦ ਕਰ ਦਿੰਦੇ ਨੇ ਅਤੇ ਉਸ ਤੋਂ ਉੱਠਿਆ ਬੈਠਿਆ ਅਤੇ ਤੁਰਿਆ ਵੀ ਨਹੀਂ ਜਾਂਦਾ, ਜਿਸ ਦੇ ਦੌਰਾਨ ਗਿਆਰਾਂ ਦਿਨਾਂ ਬਾਅਦ ਹੀ ਉਸ ਦੀ ਮੌਤ ਹੋ ਜਾਂਦੀ ਹੈ। ਅਤੇ ਪੂਰੀ ਜਾਣ ਛਾਣਬੀਣ ਦੇ ਦੌਰਾਨ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਅੱਜ ਉਹ ਗ੍ਰਿਸ਼ਕਾ ਨਾਮਕ ਦੀ ਕੁੜੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ ਅਤੇ ਨਾਲ ਹੀ ਸਬੂਤ ਨਸ਼ਟ ਕਰਨ ਦੇ ਦੁਆਰਾ ਜੋ ਉਸ ਦਾ ਮਾਮਾ ਹੁੰਦਾ ਹੈ ਉਹ ਸਬੂਤ ਨਸ਼ਟ ਕਰਦਾ ਹੈ, ਜਿਸ ਦੇ ਦੌਰਾਨ ਉਸ ਨੂੰ ਵੀ ਤਿੰਨ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਲੜਕੀ ਵੱਲੋਂ ਆਪਣੇ ਹੀ ਪ੍ਰੇਮੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ ਉਹ ਅੱਜ ਕਰਨਾਟਕ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਲੜਕੀ ਵੱਲੋਂ ਆਪਣੇ ਹੀ ਪ੍ਰੇਮੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ ਹੈ। ਉਹ ਕਿਉਂ ਮਾਰਿਆ ਜਾਂਦਾ ਹੈ, ਕਿੱਥੇ ਮਾਰਿਆ ਜਾਂਦਾ ਹੈ ਅਤੇ ਕਿਵੇਂ ਮਾਰਿਆ ਜਾਂਦਾ ਹੈ, ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜੋ ਇਹ ਖਬਰ ਸਾਹਮਣੇ ਆ ਰਹੀ ਆ ਉਹ ਕਰਨਾਟਕ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਲੜਕੀ ਦੇ ਵੱਲੋਂ ਆਪਣੇ ਹੀ ਪ੍ਰੇਮੀ ਨੂੰ, ਜਿਹਦੇ ਨਾਲ ਉਸਦੇ ਸਬੰਧ ਹੁੰਦੇ ਨੇ, ਉਹ ਆਪਣੇ ਹੀ ਪ੍ਰੇਮੀ ਨੂੰ ਜ਼ਹਿਰ ਦੇ ਕੇ ਮਾਰ ਦਿੰਦੀ ਹੈ। ਅਜਿਹਾ ਕਿਉਂ, ਸਾਂਝੀ ਕਰਦੇ ਹਾਂ ਤੁਹਾਡੇ ਨਾਲ ਜਾਣਕਾਰੀ। ਤੁਹਾਨੂੰ ਦੱਸ ਦਈਏ ਕਿ ਇਸ ਖਬਰ ਵਿੱਚ ਇੱਕ ਲੜਕੀ ਹੁੰਦੀ ਹੈ ਜਿਸ ਦਾ ਨਾਮ ਗ੍ਰਿਸ਼ਕਾ ਹੁੰਦਾ ਹੈ ਅਤੇ ਉਸ ਦਾ ਜੋ ਪ੍ਰੇਮੀ ਹੁੰਦਾ ਹੈ ਉਸ ਦਾ ਨਾਮ ਸੈਰੋਨ ਰਾਜ ਹੁੰਦਾ ਹੈ, ਜਿਸ ਦੇ ਦੌਰਾਨ ਉਹਨਾਂ ਦੇ ਆਪਸੀ ਸੰਬੰਧ ਹੁੰਦੇ ਹਨ। ਪਰ ਥੋੜੇ ਸਮੇਂ ਬਾਅਦ ਹੀ ਇੱਕ ਦਿਨ ਉਸ ਲੜਕੀ ਨਾਲ ਇੱਕ ਅਜਿਹਾ ਘਟਨਾ ਵਾਪਰਦੀ ਹੈ, ਤੁਹਾਨੂੰ ਇਸ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਉਸ ਦਾ ਰਿਸ਼ਤਾ ਇੱਕ ਨਗਰ ਕੋਇਲ ਦੇ ਫੌਜੀ ਨਾਲ ਤੈਅ ਹੋ ਜਾਂਦਾ ਹੈ, ਜਿਸ ਦੇ ਦੌਰਾਨ ਉਹ ਉਸ ਨੂੰ ਜਦੋਂ ਪਤਾ ਲੱਗਦਾ ਹੈ ਲੜਕੇ ਨੂੰ, ਤਾਂ ਲੜਕਾ ਉਸ ਨੂੰ ਕਹਿੰਦਾ ਹੈ ਕਿ ਤੂੰ ਇਸ ਰਿਸ਼ਤੇ ਤੋਂ ਇਨਕਾਰ ਕਰ ਦੇ, ਤੂੰ ਕਹਿ ਦੇ ਵੀ ਮੈਂ ਇਹ ਵਿਆਹ ਨਹੀਂ ਕਰਾ ਸਕਦੀ। ਪਰ ਉਹ ਉਲਟੀ ਗੱਲ ਜੋ ਹੁੰਦੀ ਹੈ, ਉਹ ਲੜਕੇ ਤੇ ਹੀ ਭਾਰੀ ਪੈ ਜਾਂਦੀ ਹੈ, ਸ਼ੈਰੋਨ ਰਾਜ ਤੇ, ਜਿਸ ਦੇ ਦੌਰਾਨ ਲੜਕੀ ਹੀ ਉਸ ਬਾਰੇ ਨੈਗੇਟਿਵ ਸੋਚਣ ਲੱਗ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਜਦੋਂ ਹੀ ਇਹ ਖਬਰ ਸਾਹਮਣੇ ਆਉਂਦੀ ਹੈ ਤਾਂ ਉਸ ਵਿੱਚ ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਲੜਕੇ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਰਿਸ਼ਤਾ ਨਗਰ ਕੋਇਲ ਦੇ ਇੱਕ ਫੌਜੀ ਨਾਲ ਤੈਅ ਹੋਇਆ ਹੈ, ਤਾਂ ਉਹ ਲੜਕਾ ਉਸ ਨੂੰ ਕਹਿੰਦਾ ਹੈ ਕਿ ਤੂੰ ਇਸ ਰਿਸ਼ਤੇ ਤੋਂ ਇਨਕਾਰ ਕਰ ਦੇ, ਪਰ ਉਹ ਲੜਕੀ ਉਸ ਰਿਸ਼ਤੇ ਤੋਂ ਇਨਕਾਰ ਨਹੀਂ ਕਰਦੀ, ਜਿਸ ਦੇ ਦੌਰਾਨ ਉਹ ਸਾਜ਼ਿਸ਼ ਬਣਾ ਲੈਂਦੀ ਹੈ ਅਤੇ ਉਸ ਸਾਜ਼ਿਸ਼ ਵਿੱਚ ਉਸ ਦਾ ਮਾਮਾ ਵੀ ਨਿਰਮਲ ਕੁਮਾਰ ਉਸ ਨਾਲ ਸ਼ਾਮਿਲ ਹੋ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਉਸ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਉਸਨੇ ਨਗਰ ਰਾਜ ਨਗਰ ਕੋਇਲ ਦੇ ਜੋ ਲੜਕਾ ਹੈ ਉਸ ਨਾਲ ਵਿਆਹ ਆਪਣਾ ਕਰਵਾਉਣਾ ਹੈ, ਤਾਂ ਉਹ ਉਸ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰ ਦਿੰਦੀ ਹੈ ਅਤੇ ਇੱਕ ਦਿਨ ਉਹ ਸ਼ੈਰੋਨ ਰਾਜ ਨੂੰ ਆਪਣੇ ਘਰ ਬੁਲਾਉਂਦੀ ਹੈ, ਜਿਸ ਦੇ ਦੌਰਾਨ ਉਹ ਕੋਈ ਵੀ ਬਹਾਨਾ ਲਾ ਕੇ ਜਦ ਉਸ ਨੂੰ ਘਰ ਬੁਲਾ ਲੈਂਦੀ ਹੈ ਤਾਂ ਉਸ ਨੂੰ ਆਯੁਰਵੈਦਿਕ ਟੌਨਿਕ ਵਿੱਚ ਮਿਲਾ ਕੇ ਕੋਈ ਚੀਜ਼ ਪਿਲਾ ਦਿੰਦੀ ਹੈ, ਜਿਸ ਦੇ ਦੌਰਾਨ ਉਸ ਨੂੰ ਤੁਰੰਤ ਹੀ ਉਲਟੀਆਂ ਲੱਗ ਜਾਂਦੀਆਂ ਹਨ ਅਤੇ ਉਲਟੀਆਂ ਦੇ ਦੌਰਾਨ ਹੀ ਉਸ ਨੂੰ ਹਸਪਤਾਲ ਵਿੱਚ ਪਹੁੰਚਾਇਆ ਜਾਂਦਾ ਹੈ। ਪਰ ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਉਸ ਦੇ ਜੋ ਅੰਗ ਪੈਰ ਹੁੰਦੇ ਹਨ, ਉਹ ਥੋੜ੍ਹੇ ਦਿਨਾਂ ਬਾਅਦ ਕੰਮ ਕਰਨੋਂ, ਚੱਲਣਾ, ਤੁਰਨਾ, ਫਿਰਨਾ ਉਸ ਦਾ ਬੰਦ ਹੋ ਜਾਂਦਾ ਹੈ ਅਤੇ ਉਹ ਮੰਜੇ ਤੇ ਹੀ ਪਿਆ ਰਹਿੰਦਾ ਹੈ, ਜਿਸ ਦੇ ਦੌਰਾਨ ਗਿਆਰਾਂ ਦਿਨਾਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਅਤੇ ਉਸ ਵੱਲੋਂ ਇਹ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਉਸਨੇ ਪਹਿਲਾਂ ਵੀ ਰਾਜ ਨੂੰ ਮਾਰਨ ਦੀ ਕੋਸ਼ਿਸ਼ ਤਾਂ ਕੀਤੀ ਸੀ, ਪਰ ਉਹ ਨਾਕਾਮ ਰਹੀ। ਇਹ ਵੀ ਗੱਲ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਉਸਨੇ ਪਹਿਲਾਂ ਵੀ ਫਲਾਂ ਦੇ ਜੂਸ ਵਿੱਚ ਉਸ ਨੂੰ ਪੈਰਾਸੀਟਾਮੋਲ ਦੀਆਂ ਗੋਲੀਆਂ ਮਿਲਾ ਕੇ ਦਿੱਤੀਆਂ ਕਿ ਸ਼ਾਇਦ ਉਹ ਇਸ ਵਿੱਚ ਘੋਲ ਕੇ ਉਸ ਨੂੰ ਪਿਲਾ ਦੇਵੇ ਤਾਂ ਸ਼ਾਇਦ ਉਹ ਮਰ ਜਾਵੇ, ਪਰ ਉਸ ਦੀ ਇਹ ਕੋਸ਼ਿਸ਼ ਨਾਕਾਮ ਰਹਿੰਦੀ ਹੈ, ਕਿਉਂਕਿ ਉਸ ਦਾ ਟੇਸਟ ਜੋ ਹੁੰਦਾ ਹੈ ਉਹ ਕੌੜਾ ਹੋ ਜਾਂਦਾ ਹੈ, ਜਿਸ ਦੇ ਦੌਰਾਨ ਲੜਕਾ ਉਸ ਜੂਸ ਨੂੰ ਨਹੀਂ ਪੀਂਦਾ ਹੈ ਅਤੇ ਉਸ ਟਾਈਮ ਉਹ ਬਚ ਜਾਂਦਾ ਹੈ। ਪਰ ਜਦੋਂ ਹੀ ਉਹ ਦੁਬਾਰਾ ਉਸ ਨੂੰ ਉਹ ਮੌਕਾ ਉਸ ਨਾਲ ਇਹ ਘਟਨਾ ਵਾਪਰ ਜਾਂਦੀ ਹੈ, ਜਿਸ ਦੇ ਦੌਰਾਨ ਗਿਆਰਾਂ ਦਿਨਾਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਅਤੇ ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਪੁਲਿਸ ਦੀ ਛਾਣਬੀਣ ਦੇ ਦੌਰਾਨ ਹੀ ਉਸ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ, ਜਿਸ ਦੇ ਦੌਰਾਨ ਇਹ ਸਾਰੀ ਗੱਲ ਸਾਫ਼ ਸਾਹਮਣੇ ਆ ਜਾਂਦੀ ਹੈ, ਜਿੱਥੇ ਕਿ ਉਸ ਲੜਕੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਅੱਜ ਉਸ ਨੂੰ ਜ਼ਿਲ੍ਹਾ ਸੈਸ਼ਨ ਦੇ ਵੱਲੋਂ ਅਦਾਲਤ ਵੱਲੋਂ ਉਸ